ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕਸਟਮਰਸ ਦੇ ਸੂਟ ਰੈਡੀ ਹੋਏ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਾਂ ਜੀ। ਫਸਟ ਸੂਟ ਹੈ ਜੀ ਜਿਹੜਾ, ਇਹ ਚੰਦੇਰੀ ਸਿਲਕ ਦੇ ਵਿੱਚ, ਚੰਦੇਰੀ ਸਿਲਕ ਦੇ ਵਿੱਚ ਮਸਟਰਡ ਕਲਰ ਦੇ ਵਿੱਚ ਹੈ ਜੀ। ਇਸ ਤੇ ਬਲੈਕ ਥ੍ਰੈਡ ਨਾਲ, ਓਨਲੀ ਬਲੈਕ ਥ੍ਰੈਡ ਨਾਲ ਵਰਕ ਹੋਇਆ। ਇਸ ਦੇ ਉੱਤੇ ਸਲਿਟਸ ਐਂਡ ਘੇਰੇ ਦੇ ਉੱਤੇ ਵਰਕ ਹੋਇਆ, ਨਾਲ ਬਾਦਲਾ ਵਰਕ ਯੂਜ਼ ਕੀਤਾ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਜੀ। ਅੱਗੇ ਪਿੱਛੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਤੇ ਇਸ ਦੀ ਨੈਕ ਲਾਈਨ ਤਿਆਰ ਕੀਤੀ ਹੈ ਬਹੁਤ ਹੀ ਸੋਹਣੀ। ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ, ਨੈਕ ਲਾਈਨ ਬਹੁਤ ਹੀ ਸੋਹਣੀ ਤਿਆਰ ਹੋਈ ਹੈ ਜੀ। ਤੇ ਆਹ ਵਾਲੀ ਇਸ ਦੀਆਂ ਸਲੀਵਸ ਨੇ, ਬੈਲ ਸਲੀਵਸ ਬਣਾਈਆਂ ਨੇ, ਹੈਵੀ ਸਲੀਵਸ ਨੇ, ਬਾਦਲਾ ਵਰਕ ਐਂਡ ਬਲੈਕ ਨਾਲ ਤੇ ਲੇਸਿਸ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ, ਸਟ੍ਰੇਟ ਬਾਟਮ ਸਲਵਾਰ ਤਿਆਰ ਕੀਤੀ ਹੈ ਜੀ ਤੇ ਨੀਚੇ ਥੋੜਾ ਵਰਕ ਦੇ ਕੇ ਐਂਡ ਲੇਸਿਸ ਨਾਲ ਫਿਨਿਸ਼ਿੰਗ ਦਿੱਤੀ ਹੈ। ਸੂਟ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ ਜੀ। ਨੈਕਸਟ ਸੂਟ ਜਿਹੜਾ ਹੈਗਾ ਸਾਡਾ, ਉਹ ਪ੍ਰਿੰਟਡ ਸੂਟ ਹੋਏਗਾ। ਇਹ ਗ੍ਰੀਨ ਕਲਰ ਦੇ ਵਿੱਚ ਸਾਟਨ ਦੇ ਵਿੱਚ ਸੂਟ ਰੈਡੀ ਹੋਇਆ ਜੀ। ਇਸ ਤਰ੍ਹਾਂ ਇਸ ਦੀ ਨੈਕ ਲਾਈਨ ਤਿਆਰ ਕੀਤੀ ਹੈ ਜੀ, ਔਰਗੰਜ਼ਾ ਲਗਾ ਕੇ, ਵਿੱਚ ਛੋਟੇ ਛੋਟੇ ਬੂਟੇ ਪਾ ਕੇ ਤੇ ਫਿਰ ਜਿੱਥੇ ਚਾਵਲ ਟਾਂਕੇ ਦੇ ਨਾਲ ਨੈਕ ਦੇ ਉੱਤੇ ਤੇ ਇਸ ਤਰ੍ਹਾਂ ਦੀਆਂ ਇਸ ਦੀਆਂ ਸਲੀਵਸ ਰੈਡੀ ਹੋਈਆਂ ਨੇ ਜੀ। ਬੈਲ ਸ਼ੇਪ ਦੇ ਵਿੱਚ ਔਰਗੰਜ਼ਾ ਲਗਾ ਕੇ, ਛੋਟੇ ਛੋਟੇ ਬੂਟੇ ਪਾ ਕੇ ਐਂਡ ਚਾਵਲ ਟਾਂਕਾ ਪਾ ਕੇ ਤੇ ਘੇਰੇ ਤੇ ਵੀ ਇਸ ਤਰ੍ਹਾਂ ਔਰਗੰਜ਼ਾ ਅੱਗੇ ਪਿੱਛੇ ਫਰੰਟ ਐਂਡ ਬੈਕ ਔਰਗੰਜ਼ਾ ਲਗਾ ਕੇ, ਬੂਟੇ ਪਾ ਕੇ ਸੂਟ ਦੀ ਗ੍ਰੇਸ ਨੂੰ, ਪ੍ਰਿੰਟਡ ਸੂਟ ਦੀ ਗ੍ਰੇਸ ਨੂੰ ਵਧਾਇਆ ਜੀ। ਇਹ ਵਾਲੀ ਇਸ ਦੀ ਬਾਟਮ ਰਹੇਗੀ। ਇੱਕ ਅਸੀਂ ਪ੍ਰਿੰਟਡ ਕਾਟਨ ਦਾ ਸੂਟ ਤਿਆਰ ਕੀਤਾ ਜੀ। ਇਸ ਤਰ੍ਹਾਂ ਕਾਟਨ ਦਾ ਸੂਟ ਰੈਡੀ ਹੋਇਆ, ਜਿਸ ਦੇ ਵਿੱਚ ਅਸੀਂ ਲੇਸਿਸ ਨਾਲ ਡਿਜ਼ਾਈਨ ਕੀਤਾ। ਸੈਂਟਰ ਦੇ ਘੇਰੇ ਦੇ ਵਿੱਚ, ਸੈਂਟਰ ਦੇ ਵਿੱਚ ਲੇਸ ਨੂੰ ਐਡ ਔਨ ਕਰਕੇ ਨੀਚੇ ਘੇਰੇ ਦੇ ਵਿੱਚ ਲੇਸ ਲਗਾਈ ਹੈ। ਇਸ ਤਰ੍ਹਾਂ ਸਿੰਪਲ ਨੈਕ ਲਾਈਨ ਤਿਆਰ ਕਰਕੇ ਵੀ ਤੇ ਸਲੀਵਸ, ਸਟ੍ਰੇਟ ਸਲੀਵਸ ਤਿਆਰ ਕੀਤੀਆਂ ਨੇ।
ਜੁਆਇੰਟ ਲੇਸ ਐਡ ਔਨ ਕਰਕੇ ਤੇ ਅੱਗੋਂ ਵਾਈਟ ਕਲਰ ਦੀ ਲੇਸ ਲਗਾ ਕੇ ਸੂਟ, ਬਹੁਤ ਹੀ ਸ਼ਰਟ ਗ੍ਰੇਸਫੁਲ ਬਣੀ ਹੈ ਜੀ। ਇਹ ਵਾਲੀ ਇਸ ਦੀ ਲੀਲਨ ਦੇ ਵਿੱਚ ਬਾਟਮ ਰਹੇਗੀ। ਬਾਟਮ ਦੇ ਉੱਤੇ ਅਸੀਂ ਇਸ ਤਰ੍ਹਾਂ ਵਰਕ ਕੀਤਾ। ਵਰਕ ਕਰਕੇ, ਆ ਦੇਖੋ, ਦੇਖ ਸਕਦੇ ਹੋ ਤੁਸੀਂ, ਵਰਕ ਕਰਕੇ ਬਾਟਮ ਦੇ ਉੱਤੇ ਵਰਕ ਕਰਕੇ ਰੈਡੀ ਕਰਕੇ ਐਂਡ ਨੀਚੇ ਸਲਵਾਰ ਨਾਲ ਦਾ ਫੈਬਰਿਕ ਦੇ ਕੇ ਇਸ ਦੀ ਫਿਨਿਸ਼ਿੰਗ ਕੀਤੀ ਹੈ, ਜਿਸ ਨਾਲ ਸੂਟ ਦੀ ਬਹੁਤ ਹੀ ਸਮਾਰਟ ਲੁੱਕ ਆਈ ਹੈ। ਇਸ ਦੇ ਨਾਲ ਦੁਪੱਟਾ ਸਾਡਾ ਡਾਈ ਹੋਣਾ ਗਿਆ ਹੋਇਆ ਜੀ। ਦੁਪੱਟਾ ਟਾਈ ਐਂਡ ਡਾਈ ਦੇ ਵਿੱਚ ਹੋਏਗਾ। ਸਟ੍ਰਾਈਪਸ ਦੇ ਵਿੱਚ ਅਸੀਂ ਦੁਪੱਟਾ ਤਿਆਰ ਕੀਤਾ ਪਿਓਰ ਸ਼ਿਫੋਨ ਦੇ ਵਿੱਚ। ਇਸ ਤਰ੍ਹਾਂ ਦੀ ਉਸ ਤੇ ਲੇਸ ਲਗਾ ਕੇ ਸੂਟ ਰੈਡੀ ਹੋਏਗਾ। ਅੱਜ ਲਈ ਸਾਡੇ ਇਹ ਤਿੰਨ ਸੂਟ ਹੀ ਸੀ ਜੀ, ਥੋੜੇ ਬਣ ਰਹੇ ਨੇ, ਇਨਕੰਪਲੀਟ ਸੀ, ਜਿਸ ਕਰਕੇ ਅਸੀਂ ਸ਼ੋਅ ਨਹੀਂ ਕੀਤੇ। ਤੇ I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਸਾਡੇ ਸੂਟ ਤੁਹਾਨੂੰ ਪਸੰਦ ਨੇ ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ, ਤੇ ਜੇ ਅਗਰ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ। ਮੈਸੇਜ ਕਰਨ ਲਈ ਸਾਨੂੰ ਤੁਸੀਂ ਨੰਬਰ ਨੋਟ ਕਰ ਲਓ, ਨੌਂ ਅੱਠ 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 ਸੱਤ ਜ਼ੀਰੋ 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 ਤਿੰਨ ਛੇ। ਚਲੋ ਜੀ, ਮਿਲਦੇ ਹਾਂ ਨੈਕਸਟ ਟਾਈਮ ਸੋਹਣੇ ਸੋਹਣੇ ਸੂਟਸ ਦੇ ਨਾਲ, ਸੋਹਣੇ ਸੋਹਣੇ ਸਟਿਚਿੰਗ ਡਿਜ਼ਾਈਨਸ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।